ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਹਾਂ ਜੀਮ ਜਿਨ੍ਹਾਂ ਨੇ ਵਰਮ ਦੀ ਰਮਜ ਜਾਣੀ, ਕਰਦੇ ਮਜਬਾਂ ਸੇ ਮੁਲਾਕਾਤ ਨਾਹੀ। ਉਹ ਸਾਰ ਮੰਜ਼ਲ ਦੀ ਜਾਣਦੇ ਨਾ, ਪੀਤਾ ਜਿਨ੍ਹਾਂ ਨੇ ਆਬੇ ਹਿਆਤ ਨਾਹੀ। ਜ਼ਿਲ੍ਹੇ ਦੇਸ ਇਲਾਹੀ ਦੀ, ਹਾਂ ਮਿਲੇ ਦੇਸ ਅਲਾਹੀ ਦੀ ਖਬਰ ਕਿੱਥੋਂ, ਪਾਈ ਗਲੀ ਮਹਿਬੂਬ ਦੀ ਝਾਤ ਨਾਹੀ। ਦੇ ਬਨੈਣਾ ਚਾਹੁੰਦੇ ਸੇ ਦਰਬਾਰ ਸਿੰਘਾ, ਏਕੋ ਵਰਮ ਹੈ ਦੂਸਰੀ ਜਾਤ ਨਹੀਂ, ਏਕੋ ਵਰਮ ਹੈ ਦੂਸਰੀ ਜਾਤ ਨਹੀਂ। ਹਾਂ ਨਗਰੀ ਸਮਝੋ ਹੋਵੰਦੀ ਉਹ ਭਾਗਾਂ ਵਾਲੀ, ਜਿਹੜੀ ਥਾਂ ਲੱਗਦਾ ਫਲ ਸੁੱਕੀ ਡਾਲੀ। ਹਾਂ ਜਿਹੜੀ ਥਾਂ ਲੱਗਦਾ ਫਲ ਸੁੱਕੀ ਡਾਲੀ। ਮੁੱਕਣ ਜਨਮ ਮਰਨ ਦੇ ਆ ਜਿੱਥੋਂ ਗੇੜੇ, ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਵੇੜੇ। ਹਾਂ ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਵੇੜੇ। ਨਗਰੀ ਸਮਝੋ ਹੋਵੰਦੀ ਉਹ ਭਾਗਾਂ ਵਾਲੀ, ਜਿਹੜੀ ਥਾਂ ਲੱਗਦਾ ਫਲ ਸੁੱਕੀ ਡਾਲੀ। ਹਾਂ ਜਿਹੜੀ ਥਾਂ ਲੱਗਦਾ ਫਲ ਸੁੱਕੀ ਡਾਲੀ। ਮੁੱਕਣ ਜਨਮ ਮਰਨ ਦੇ ਆ ਜਿੱਥੋਂ ਗੇੜੇ, ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਵੇੜੇ। ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਵੇੜੇ। ਰਹਿਮਤ ਦੇ ਨਾਲ ਕਰਨਗੇ ਇਹ ਨਜ਼ਰ ਸਵਾਈ, ਦੇ ਦਿੰਦੇ ਨੇ ਉਸ ਨੂੰ ਵੱਡੀ ਵਡਿਆਈ। ਹਾਂ ਦੇ ਦਿੰਦੇ ਨੇ ਉਸ ਨੂੰ ਵੱਡੀ ਵਡਿਆਈ। ਆਉਣਾ ਉਦਾਸੇ ਮੁਖ ਤੇ ਜਿਸ ਦਰ ਤੋਂ ਖੇੜੇ, ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਵੇੜੇ। ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਵੇੜੇ। ਚਰਨ ਧੂੜ ਵਿੱਚ ਸਾਧ ਦੇ ਹੀਰੇ ਤੇ ਪੰਨੇ, ਝੁਕ ਕੇ ਸਰਦਾਵਾਨ ਨੇ ਵਿੱਚ ਪੱਲੇ ਬੰਨੇ। ਚਰਨ ਧੂੜ ਵਿੱਚ ਸਾਧ ਦੇ ਹੀਰੇ ਤੇ ਪੰਨੇ, ਝੁਕ ਕੇ ਸ਼ਰਦਾਵਾਨ ਨੇ ਪੱਲੇ ਵਿੱਚ ਬੰਨੇ। ਰਾਸ ਪਲਾਂ ਵਿੱਚ ਹੋਵੰਦੇ ਜੋ ਕਾਜ ਸਹੇੜੇ, ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਵੇੜੇ। ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਵੇੜੇ। ਫੇਰਨ ਗੇੜ ਨਸੀਬ ਦਾ ਮਾਲਾ ਦੇ ਮਣਕੇ, ਸੜਿਆ ਘਰ ਸੁਹਾਗ ਦੀ ਆ ਝਾਂਜਰ ਸਣਕੇ। ਫੇਰਨ ਗੇੜ ਨਸੀਬ ਦੇ ਮਾਲਾ ਦੇ ਮਣਕੇ, ਸੜਿਆ ਘਰ ਸੁਹਾਗ ਦੀ ਆ ਝਾਂਜਰ ਛਣਕੇ। ਸੰਤ ਸਰਨ ਆ ਚਮਕੇ ਜੋ ਕਰਮ ਕਰੇੜੇ, ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਵੇੜੇ। ਹਾਂ, ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਵੇੜੇ। ਜਿਸ ਨੂੰ ਝੁਕਣਾ ਆ ਗਿਆ ਸਾਧੂ ਦੇ ਅੱਗੇ, ਭਾਗ ਸਮਝ ਲਓ ਪਲਾਂ ਵਿੱਚ ਉਹਨਾਂ ਨੂੰ ਲੱਗੇ। ਜਿਸ ਨੂੰ ਝੁਕਣਾ ਆ ਗਿਆ ਸਾਧੂ ਦੇ ਅੱਗੇ, ਭਾਗ ਸਮਝ ਲਓ ਪਲਾਂ ਵਿੱਚ ਉਹਨਾਂ ਨੂੰ ਲੱਗੇ। ਖੁੱਲਣ ਝੱਟ ਤਕਦੀਰ ਦੇ ਦਰਵਾਜ਼ੇ ਭੇੜੇ, ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਵੇੜੇ। ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਵੇੜੇ। ਅਮਰਜੀਤ ਸਵਰਾ ਕਹੇ ਸਿਫਤਾਂ ਦੇ ਸਾਗਰ, ਨਾਲ ਗੁਣਾਂ ਦੇ ਭਰ ਦਿਓ ਅਕਲਾਂ ਦੀ ਗਾਗਰ। ਅਮਰਜੀਤ ਸਵਰਾ ਕਹੇ ਸਿਫਤਾਂ ਦੇ ਸਾਗਰ, ਨਾਲ ਗੁਣਾਂ ਦੇ ਭਰ ਦਿਓ ਅਕਲਾਂ ਦੀ ਗਾਗਰ। ਲਾਡੇਵਾਲ ਅਵਤਾਰ ਕਹੇ ਹੋ ਚਰਨਾਂ ਨੇੜੇ, ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਵੇੜੇ। ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਵੇੜੇ। ਸੱਚੇ ਸਾਧੂ ਤਾਰ ਦੇ ਡੁੱਬਿਆਂ ਦੇ ਵੇੜੇ।